ਅਪੀਲ ਡੱਲੇਵਾਲ ਸਾਹਿਬ ਵੱਲੋਂ ਆਈ ਹੈ ਕਿ ਵੀ ਜਿਹੜਾ ਜਥਾ ਉੱਥੇ ਬੈਠਣਾ ਹੈ ਮਰਨ ਵਰਤ ਤੇ, ਮੈਂ ਫੇਰ ਅਪੀਲ ਕਰਦਾ, ਹੁਣ ਤੁਸੀਂ ਸੁਣੋ ਸਾਰਿਆਂ ਨੂੰ, ਕੋਈ ਵੀ ਬੰਦਾ ਦਵਾਈ ਜਿਹਦੀ ਚੱਲਦੀ ਹੈ, ਇਸ ਤੋਂ ਬਾਅਦ ਦਵਾਈ ਨਹੀਂ ਲੈਣੀ, ਉਹ ਬੰਦਾ ਨਾਂ ਕਟਾ ਸਕਦਾ, ਕੋਈ ਜ਼ਰੂਰੀ ਨਹੀਂ। ਆਪਾਂ 111 ਕਹੇ ਨੇ, ਭਾਵੇਂ 100 ਰਹਿ ਜਾਣ, 50 ਰਹਿ ਜਾਣ, ਕਿਸੇ ਤੇ ਪ੍ਰੈਸ਼ਰ ਨਹੀਂ ਤੁਹਾਡਾ, ਆਪਦੀ ਮਨ ਮਰਜ਼ੀ ਨਾਲ ਜਾ ਰਹੇ ਹੋ ਨਾ। ਮੈਂ ਕਿਸੇ ਦੇ ਪ੍ਰਧਾਨ ਨੇ ਪ੍ਰੈਸ਼ਰ ਤਾਂ ਨਹੀਂ ਕਰਿਆ?
ਨਹੀਂ, ਨਹੀਂ, ਨਹੀਂ।
ਬੋਲੇ ਸੋ ਨਿਹਾਲ।
ਕੋਈ ਗੱਲ ਨਹੀਂ, ਬੰਦੇ ਭਾਵੇਂ 50 ਲੈ ਲਓ, 100 ਲੈ ਲਓ, ਪਰ ਇਮਾਨਦਾਰੀ ਨਾਲ ਮਾਨਸਿਕ ਤੌਰ ਤੇ ਜਿਵੇਂ ਡੱਲੇਵਾਲ ਸਾਹਿਬ ਬੈਠੇ ਨੇ, 51 ਦਿਨ ਹੋ ਗਏ, ਕੋਈ ਇਹ ਮਨ ਚ ਮੰਨ ਕੇ ਨਾ ਜਾਇਓ ਵੀ ਆਥਣ ਨੂੰ ਮੰਗ ਮੰਨ ਲੂ ਸਰਕਾਰ, ਪਤਾ ਨਹੀਂ 2 ਦਿਨ ਲਈ ਮੰਨ ਲੂ। ਐਦੂੰ ਜ਼ਿਆਦਾ ਤਕਲੀਫ ਆ ਸਕਦੀ ਹੈ। ਤਾਂ ਐਵੇਂ ਜ਼ਿਕਰ ਜੇ ਕਿਸੇ ਨੇ ਨਾਂ ਕਟਾਉਣਾ ਜਾਂ ਕਰਨਾ, ਅਰਦਾਸ ਤੋਂ ਪਹਿਲਾਂ ਕਟਾਇਆ ਜਾ ਸਕਦਾ। ਜਦੋਂ ਅਰਦਾਸ ਹੋ ਗਈ, ਤੁਰ ਪਏ, ਇਹ ਫਿਰ ਤੁਹਾਡੀ ਮਰਜ਼ੀ। ਮਰਨ ਵਰਤ ਇੱਕ ਹੈ, ਸਰਕਾਰ ਤੁਹਾਨੂੰ ਅਰੈਸਟ ਕਰੇ, ਤਿਆਰ ਹੋ? ਸਰਕਾਰ ਗੋਲੀ ਮਾਰੇ, ਸਰਕਾਰ ਆਂਸੂ ਗੈਸ ਛੱਡੇ ਤੁਹਾਡੇ ਤੇ, ਤੁਸੀਂ ਸ਼ਾਂਤਮਈ ਰਹਿਣਾ ਹੈ। ਤੁਹਾਡੇ ਮੂੰਹ ਚੋਂ ਸਤਨਾਮ ਦਾ ਜਾਪ ਹੋਣਾ ਚਾਹੀਦਾ, ਕੋਈ ਭੜਕਾਊ ਨਾਅਰਾ ਨਹੀਂ ਲਾਉਣਾ। ਆ ਜਿਹੜਾ ਜੈਕਾਰਾ ਉਦੋਂ ਛੱਡਿਓ ਜਦੋਂ ਜਾ ਕੇ ਜਲ ਤੇ ਬੈਠ ਗਏ, ਠੀਕ ਹੈ? ਇੰਨੀ ਮੇਰੀ ਅਪੀਲ ਹੈ ਸਾਰਿਆਂ ਨੂੰ। ਸੁਣ ਗਈ ਹੋਣੀ ਹੈ, ਜਿਹੜੇ ਦੂਜੇ ਆਪਣੇ ਵਰਕਰ ਹੈ, ਆਗੂ ਹੈ, ਪ੍ਰਬੰਧਕ ਹੈ, ਉਹ ਸਾਰੇ ਪੰਡਾਲ 'ਚ ਰਹਿਣ, ਇੱਥੇ ਸਟੇਜ ਚੱਲੂਗੀ। ਤੁਸੀਂ ਸਤਨਾਮ ਜਾਪ ਕਰਦੇ। ਮੈਂ ਬੇਨਤੀ ਕਰਦਾ ਆਪਣੇ ਸਿੰਘ ਸਾਹਿਬਾਨ ਨੂੰ ਕਿ ਉਹ ਅਰਦਾਸ ਕਰਾਉਣ, ਅਰਦਾਸ ਕਰਕੇ ਜਿਹੜਾ ਜਥਾ ਆਪਣਾ ਉਹ ਬਾਰਡਰ ਵੱਲ ਨੂੰ ਤੁਰੂਗਾ। ਆਓ ਜੀ ਬਾਬਾ ਜੀ।
ਦੇ ਉੱਪਰੋਂ ਜਿਹੜੀਆਂ ਇਹ ਹਦਾਇਤਾਂ ਜਿਹੜੀਆਂ।